ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ। ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਹੈ ਜਿਹੜਾ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਫੁਲਕਾਰੀ ਦਾ ਡਿਜ਼ਾਈਨ ਹੈ ਜੀ। ਜਿਹੜਾ ਫਸਟ ਸੂਟ ਹੈ ਆਪਣਾ, ਉਹ ਹੈ ਮਹਿੰਦੀ ਕਲਰ ਦਾ ਸੂਟ ਹੈ ਜੀ। ਇਹਦੇ ਵਿੱਚ ਆਪਾਂ ਰਸਟ ਕਲਰ ਯੂਜ਼ ਕੀਤਾ ਹੈ, ਲਾਈਟ ਪਿੰਕ ਯੂਜ਼ ਕੀਤਾ ਹੈ, ਬਿਲਕੁਲ ਲਾਈਟ ਗ੍ਰੀਨ ਜਿਹੀ ਸ਼ੇਡ ਹੁੰਦੀ ਹੈ। ਇੱਕ ਮਹਿੰਦੀ ਟੋਨ ਯੂਜ਼ ਕੀਤੀ ਹੈ, ਇੱਕ ਆਫ ਵਾਈਟ ਟੋਨ ਹੈ ਜਿਹੜੀ ਉਹ ਯੂਜ਼ ਕੀਤੀ ਹੈ ਆਪਾਂ ਇਹਦੇ ਵਿੱਚ। ਇਹ ਆਪਣਾ ਸੈਕਿੰਡ ਕਲਰ ਹੈ। ਇਹ ਫਰੋਜ਼ੀ ਰੰਗ ਦਾ, ਡਾਰਕ ਫਰੋਜ਼ੀ ਕਲਰ ਹੈ ਜੀ। ਇਹ 'ਤੇ ਵੀ ਬਹੁਤ ਸੋਹਣੇ ਕਲਰ ਹੈ ਜਿਹੜੇ ਉੱਠੇ ਆ, ਬਹੁਤ ਸੋਹਣਾ ਕੰਟਰਾਸਟ ਬਣਿਆ ਕਲਰਸ ਨਾਲ ਇਸ ਸੂਟ ਦਾ ਵੀ। ਜਿਹੜਾ ਆਪਣਾ ਥਰਡ ਸੂਟ ਹੈ, ਉਹ ਔਰੇਂਜ ਰਸਟ ਜਿਹੀ ਸ਼ੇਡ ਦਾ। ਇਹ ਕੰਟਰਾਸਟ ਬਾਟਮ ਨਾਲ ਹੈ, ਬਿਲਕੁਲ ਲਾਈਟ ਯੈਲੋ ਕਲਰ ਦੀ ਇਹਦੀ ਬਾਟਮ ਹੈ ਜੀ। ਜਿਹੜਾ ਇਹ ਸੂਟ ਹੈ, ਇਹ ਸੂਟ ਆਪਣਾ ਆਲ ਓਵਰ ਸੂਟ ਹੈ ਤੇ ਇਹਦੇ ਨਾਲ ਵੀ ਜਿਹੜੀ ਹੈ ਰਸਟ ਸ਼ੇਡ ਦੀ ਹੈ ਬਾਟਮ ਹੈ। ਸਾਰੇ ਸੂਟਾਂ ਦੇ ਉੱਪਰ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਉੱਠੇ ਆ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਜਿਹੜੇ ਸੂਟ ਆ ਸਾਡੇ ਤੋਂ ਡਿਜ਼ਾਈਨ ਕਰਵਾ ਸਕਦੇ ਹੋ। ਵੈਡਿੰਗ ਸੀਜ਼ਨ ਸ਼ੁਰੂ ਹੋਣ ਵਾਲਾ ਕਰਕੇ ਜਿਹੜੇ ਫੁਲਕਾਰੀ ਵਾਲੇ ਸੂਟਸ ਤਾਂ ਜ਼ਿਆਦਾਤਰ ਡਿਮਾਂਡ ਦੇ ਵਿੱਚ ਹੀ ਰਹਿੰਦੇ ਆ ਜੀ ਜਾਗੋ ਫੰਕਸ਼ਨਸ ਦੇ ਲਈ, ਤਾਂ ਕਰਕੇ ਇਹਨਾਂ ਦੀ ਜਿਹੜੀ ਬੁਕਿੰਗ ਹੈ ਐਡਵਾਂਸ ਦੇ ਵਿੱਚ ਜਿਹੜੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਵੀ ਆਪਦੀ ਜਿਹੜੀ ਬੁਕਿੰਗ ਹੈ ਕਰਵਾ ਸਕਦੇ ਹੋ। ਫੁਲਕਾਰੀ ਦੇ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਹੁੰਦੇ ਆ, ਤੁਸੀਂ ਜਿਹੜਾ ਮਰਜ਼ੀ ਡਿਜ਼ਾਈਨ ਚੂਜ਼ ਕਰਕੇ ਸਾਨੂੰ ਪਿਕ ਭੇਜ ਸਕਦੇ ਹੋ। ਅਸੀਂ ਬਿਲਕੁਲ ਸੇਮ ਹੈ ਜਿਹੜਾ ਸੂਟ ਤੁਹਾਡੇ ਲਈ ਰੈਡੀ ਕਰਕੇ ਦੇਵਾਂਗੇ ਜੀ। ਆਰਡਰ ਕਰਨ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਮੇਰਾ ਨੰਬਰ ਹੈ seven nine eight six seven double three seven three eight, ਜਾਂ ਤੁਸੀਂ ਇੰਸਟਾ 'ਤੇ ਸਾਨੂੰ ਡੀ ਐਮ ਕਰ ਸਕਦੇ ਹੋ। ਇੰਸਟਾ ਦੀ I D ਹੈ ਸੁਖੀ ਗਾਲਾ zero seven, S U K H I G A H L A zero seven. ਤੁਸੀਂ ਉਹਦੇ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜਾਂ ਕਾਲ ਕਰਕੇ ਜਿਹੜਾ ਆਪਦਾ ਆਰਡਰ ਹੈ ਕਨਫਰਮ ਕਰਵਾ ਸਕਦੇ ਹੋ। ਬਾਕੀ ਜਿਹੜੇ ਵੀ ਨਵੇਂ ਆਏ ਨੇ ਚੈਨਲ 'ਤੇ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀਆਂ ਨਵੀਆਂ ਨਵੀਆਂ ਵੀਡੀਓਜ਼ ਹੈ, ਨਵੇਂ ਨਵੇਂ ਡਿਜ਼ਾਈਨ ਹੈ ਤੁਹਾਡੇ ਤੱਕ ਪਹੁੰਚ ਸਕਣ। ਓਕੇ ਜੀ, thank you. ਹੁਣ ਨੈਕਸਟ ਵੀਡੀਓ ਵਿੱਚ ਇਹਦੀਆਂ ਸਲੀਵਸ ਸ਼ੋਅ ਕਰਾਂਗੇ ਆਪਾਂ ਤੁਹਾਨੂੰ। ਓਕੇ ਜੀ, thank you so much.